Ding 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 ring ding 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 ding.
ਉਹ ਲਿਆ ਭਾਈ ਸਿੰਮੋ, ਦੁੱਧ ਪਾਓ ਡੇਢ ਕਿਲੋ ਆਪਣਾ, ਨਾਲੇ ਕਰੋ ਭਾਈ ਆਪਣਾ ਹਿਸਾਬ। ਪੈਸੇ ਤੁਹਾਡੇ ਬੰਨੀ ਬਹੁਤ ਨਿਕਲਦੇ ਨੇ, ਕਿਲੋ ਡੇਢ ਕਿਲੋ ਨਾਲ ਪੂਰੇ ਨਹੀਂ ਹੋਣੇ ਭਾਈ।
ਤੁਹਾਨੂੰ ਭਾਜੀ ਮੈਂ ਪਿਛਲੇ ਹਫ਼ਤੇ ਵੀ ਕਿਹਾ ਸੀ ਵੀ ਇਹ ਮਰ ਜਾਣਾ ਘਰੇ ਵਿਹਲਾ ਹੀ ਹੁੰਦਾ, ਖੇਤ ਵਿੱਚ ਤੋਂ ਦਿਹਾੜੀ ਦਿਹੂੜੀ ਲਵਾ ਲਿਆ ਕਰੋ ਕੋਈ ਭੋਰਾ, ਪੈਸੇ ਉੱਤਰ ਜਾਣਗੇ ਸਾਡੇ।
ਉਹ ਨਾ ਨਾ ਭਾਈ ਸਿੰਮੋ, ਇਹ ਤਾਂ ਮਹਿੰਗਾ ਪੈਂਦਾ ਬਾਹਲਾ, ਇਹਨੂੰ ਤਾਂ ਕੋਈ ਰੋਟੀ ਤੇ ਨਾ ਲੈ ਕੇ ਜਾਵੇ। ਅੱਧਾ ਕਿਲੋ ਭੁੱਕੀ ਖਾ ਕੇ ਤਾਂ ਇਹ ਸਟਾਰਟ ਹੁੰਦਾ ਭਾਈ, ਫੇਰ ਸਾਲਾ ਮੋਟਰ ਤੇ ਜਾ ਕੇ ਰੋਟੀ ਨਾਲ ਇਹ ਸਲਾਦ ਭਾਲਦਾ ਭਾਈ, ਸ਼ਾਮ ਨੂੰ ਫਿਰ ਪਊਆ ਭਾਲਦਾ।
ਮੈਂ ਤਾਂ ਤੁਹਾਨੂੰ ਕਿਹਾ ਸੀ ਭਾਜੀ ਵੀ ਚੱਲ ਲੈ ਜਾਓ ਮਰ ਜਾਣੇ ਨੂੰ, ਕੁਛ ਤਾਂ ਭਾਰ ਹੌਲਾ ਹੋਊ ਸਾਡਾ।
ਫਿਰ ਐਂ ਕਰੋ ਭਾਈ, ਐ ਨਹੀਂ ਭਾਰ ਹੌਲਾ ਹੋਣਾ, ਕਣਕ ਦਾ ਇੱਕ ਤਾਂ ਗੱਟੂ ਭਰੋ ਭਾਈ, ਮੈਂ ਤਾਂ ਆਪ ਬਹੁਤ ਔਖਾ। ਉਹ ਨਾ ਨਾ ਚਾਚਾ, ਐ ਨਾ ਕਰ, ਕਣਕ ਤਾਂ ਸਾਡੇ ਆਹੀ ਆ ਭੋਰਾ, ਇਹ ਵੀ ਜੀਤੇ ਤੋਂ ਲੈ ਕੇ ਆਂਦੀ ਆ। ਉਹ ਸਾਡਾ ਤਾਂ ਸਾਰੇ ਮੈਂਬਰਾਂ ਦਾ ਕਾਰਡ ਚੋਂ ਵੀ ਨੌ ਕੱਟਤਾ ਸਰਕਾਰ ਨੇ। ਦੇਖ ਆ ਬੰਨੇ ਤੇਰੇ ਮੂਹਰੇ ਹੱਥ, ਔਖਾ ਸੌਖਾ ਸਾਰ ਲਾ, ਮੈਂ ਤੇਰੇ ਹੌਲੀ ਹੌਲੀ ਕਰਕੇ ਮੋੜ ਦੂੰ ਭਾਈ।
Subscribe now and press the bell icon. Never miss an update.